ਜਾਂਦੇ ਆ ਕਈ, ਇੱਥੇ ਬਹੁਤ ਸਾਰੀਆਂ ਘਟਨਾਵਾਂ ਵੀ ਹੋ ਗਈਆਂ, ਤਾਂ ਇਸ ਮਕਸਦ ਦੇ ਨਾਲ ਹੈ। ਇਹ ਕੋਈ ਅਸੀਂ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ ਨਹੀਂ ਹੈ, ਇਹ ਸਾਡੀ ਅਸੀਂ ਭਾਗੂ ਰੋਡ ਨੂੰ ਚੌੜਾ ਕਰਾਉਣ ਵਾਸਤੇ। ਅੱਛਾ, ਇੱਕ ਗੱਲ ਹੈ ਵੀ ਇਹ ਤੇ ਇੱਕ ਸਾਲ ਹੋ ਗਿਆ ਜੀ ਮਤਾ ਪਾਸ ਨੂੰ, ਉਦੋਂ ਤੱਕ ਤੇ ਬੋਲੇ ਨਹੀਂ ਲੋਕ। ਇੱਕ ਸਾਲ ਹੋਇਆ ਮਤਾ, 295 ਨੰਬਰ ਮਤਾ ਹੈਗਾ, 24/1/2023 ਦੇ ਵਿੱਚ ਪਾਸ ਹੋਇਆ, ਉਦੋਂ ਤੱਕ ਤੇ ਬੋਲੇ ਨਹੀਂ। 24 ਦੇ ਵਿੱਚ ਪਾਸ ਹੋਇਆ, ਉਦੋਂ ਤੱਕ ਤੇ ਬੋਲੇ ਨਹੀਂ। ਅੱਜ ਇਹ ਜਦੋਂ ਇਹਨਾਂ ਨੂੰ ਨੋਟਿਸ ਆਇਆ, ਹੁਣ ਇਹਨਾਂ ਨੂੰ ਕਿਵੇਂ ਇੱਕਦਮ ਇਹਨਾਂ ਨੂੰ ਕੀ ਹੋ ਗਿਆ? ਮਕਸਦ ਇਹ ਆ ਕਿ ਅਸੀਂ
ਕਿੰਨੇ ਕੁ ਬੰਦੇ ਆ ਟੋਟਲ ਇਹ ਬੁੱਟਰ ਸਾਹਿਬ ਜਿਹੜੇ ਇਹ ਰੌਲਾ ਪਾ ਰਹੇ ਆ?
ਇਹ ਬੰਦੇ ਆਏ ਆ ਜੀ ਜਿਹੜੇ ਤਾਂ ਹੈਗੇ ਆ ਵਿਚਾਰੇ ਦੁਕਾਨਦਾਰ ਹੈਗੇ ਆ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ। ਕੁਝ ਇਹ ਜਿਹੜੇ ਬਹੁਤ ਸਾਰੇ ਲੋਕ ਤਾਂ ਆਪਣੇ ਨਾਲ ਸਹਿਮਤ ਹੈ, ਔਰ ਜਦੋਂ ਸੱਟ ਪੁੱਟੀ ਦਾ ਆਪਾਂ ਪਾਸ ਕਰਾਇਆ ਨਾ ਮਤਾ, ਉਹਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਦਸਤਖਤ ਨੇ, ਜਿਹੜੇ ਉਹਦੇ ਵਿੱਚ ਐਜੀਟੇਸ਼ਨ ਤੇ ਬੈਠਦੇ ਵੀ ਹੈ ਉਹਨਾਂ ਦੇ ਵੀ ਦਸਤਖਤ ਹੈ। ਅੱਛਾ, ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਚੋਂ ਕਈ ਲੋਕਾਂ ਦੀਆਂ ਵੋਟਾਂ ਹੀ ਨਹੀਂ ਇੱਥੇ, ਕਿਸੇ ਦੀਆਂ ਕੋਈ ਪਿੰਡ 'ਚ ਪਈਆਂ ਵੋਟਾਂ, ਕਿਸੇ ਦੀਆਂ ਕਿਤੇ ਹੋਰ ਮੰਡੀ 'ਚ ਵੋਟਾਂ ਨੇ, ਇੱਥੋਂ ਹੀ ਵੋਟਾਂ ਨਹੀਂ ਹੈ। ਇਹ ਐਕਚੁਅਲੀ ਗੁੰਮਰਾਹ ਕਰ ਰਹੇ ਆ। ਦੁਕਾਨਦਾਰ ਹੈ, ਉਹਨਾਂ ਨੂੰ ਇਹ ਕਹਿ ਰਹੇ ਵੀ ਤੁਹਾਡਾ ਜੀ ਆਇਆ ਹੋ ਜੂ, ਵਾਹ ਹੋ ਜੂ। ਅਸੀਂ ਅੱਜ ਵੀ ਜੇ ਕੋਈ ਗਰੀਬ ਬੰਦਾ, ਕੋਈ ਦੁਕਾਨਦਾਰ ਆ, ਉਹਦੀ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਅਫਸਰਾਂ ਕੋਲੇ ਜਾ ਕੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹਦੀ ਭਰਵਾਈ ਕਰੋ। ਕੋਈ ਇਹ ਨਹੀਂ ਆ ਵੀ ਅਸੀਂ ਸਾਡੇ ਨਾਲ ਕੋਈ ਉਹਨਾਂ ਦਾ ਵਿਚਾਰਿਆਂ ਦਾ ਕੋਈ ਉਹ ਹੈਗਾ। ਇਹ ਕੁਝ ਉਹਨਾਂ ਲੋਕ ਜਿਹੜੇ ਬਾਹਰ ਜਿਨ੍ਹਾਂ ਕੋਲੇ ਕੁਝ ਹੈ ਨਹੀਂਗਾ, ਜਿਨ੍ਹਾਂ ਕੋਲੇ ਕੋਈ ਕਾਗਜ਼ ਪੱਤਰ ਹੈ ਨਹੀਂ। ਅੱਛਾ, ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਹਾਂ ਬਾਂਸਲ ਸਾਹਿਬ ਵੀ ਤੁਸੀਂ ਇਹ ਦੇਖੋ, ਸੇਂਟ ਜੋਸਫ ਸਕੂਲ ਹੈ, ਉਹਨੇ ਕਾਗਜ਼ ਜਮ੍ਹਾਂ ਕਰਾਤੇ। ਐਡਵੋਕੇਟ ਹੈਗੇ ਆ ਅਭੇ ਸਿੰਗਲਾ ਜੀ, ਉੱਥੇ ਹੋਰ ਕਿੰਨੇ ਵਕੀਲ ਹੈਗੇ ਆ, ਕੋਠੀਆਂ ਹੈਗੀਆਂ ਨੇ, ਉਹ ਸਾਰੇ ਨੇ ਕਰਾਤੇ ਆ। ਇੱਥੇ ਵੱਡੀਆਂ ਵੱਡੀਆਂ ਜਿੰਨੀਆਂ ਬਿਲਡਿੰਗਾਂ ਵਾਲੇ ਆ, ਉਹਨਾਂ ਨੇ ਸਾਰਿਆਂ ਨੇ ਕਾਗਜ਼। ਇਹ ਕਹਿੰਦੇ ਜੀ ਅਸੀਂ ਕਾਗਜ਼ ਨਹੀਂ, ਕਾਗਜ਼ ਦੇਣਗੇ, ਕੋਈ ਨਕਸ਼ਾ ਪਾਸ ਹੈ, ਕੋਈ ਰਜਿਸਟਰੀ ਹੈਗੀ ਹੈ, ਉਹਨੂੰ ਜਮ੍ਹਾਂ ਕਰਾਉਣਗੇ ਤੇ ਕਾਰਪੋਰੇਸ਼ਨ ਤਾਂ ਫੇਰ ਹੀ ਕਰਨਾ। ਦੂਸਰਾ ਇਹ ਆ ਵੀ ਇਹ ਪ੍ਰਸ਼ਾਸਨ ਨੇ ਕੰਮ ਕਰ ਰਿਹਾ, ਸਾਡਾ ਤਾਂ ਇਹ ਕੰਮ ਕਰਨ ਦਾ ਮਕਸਦ ਨਹੀਂ ਹੈ। ਸਾਡਾ ਮਕਸਦ ਤਾਂ ਇਹ ਸੀ ਵੀ ਇਹਨੂੰ ਪਾਸ ਕਰਾਤਾ, ਇਹ ਹੁਣ ਤਾਂ ਪ੍ਰਸ਼ਾਸਨ ਨੇ ਕਰਨਾ ਹੈ।
ਤੁਸੀਂ ਅੱਜ ਇਕੱਠੇ ਹੋਏ ਹੋ ਸਾਰੇ, ਅਗਲਾ ਤੁਹਾਡਾ ਬਿਗਲ ਕੀ ਹੋਊਗਾ, ਅਗਲਾ ਸੰਘਰਸ਼ ਕੀ ਹੈ ਤੁਹਾਡਾ, ਤੁਸੀਂ ਕੀ ਕਰ?
ਜੀ। ਸਾਡਾ ਇਹ ਹੈ ਜੀ, ਅਸੀਂ ਪ੍ਰੈਸ ਕਾਨਫਰੰਸ ਕਰਾਂਗੇ 2-3 ਦਿਨਾਂ 'ਚ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਗੂ ਰੋਡ ਸਾਰਾ ਇਕੱਠਾ ਹੈ, ਮਾਡਲ ਟਾਊਨ ਨੂੰ ਵੀ ਪ੍ਰੋਬਲਮ ਹੈ, ਉਹ ਵੀ ਨਾਲ ਹੈ ਸਾਡੇ, ਫੇਸ 2 ਦੇ ਲੋਕ ਵੀ ਨਾਲ ਹੈ, ਫਿਰ ਉਹ ਪਰਲੇ ਪਾਸੇ ਜਿਹੜਾ ਏਰੀਆ ਧੋਬੀਆਣੇ ਦਾ ਕੁਛ ਏਰੀਆ ਇਧਰਲੇ ਪਾਸੇ, ਧੋਬੀਆਣੇ ਨਹੀਂ, ਗੁਰਦੁਆਰਾ ਦੇ ਮਗਰਲੇ ਪਾਸੇ ਜਿਹੜਾ ਹੈਗਾ, ਉਹ ਵੀ ਸਾਡੇ ਨਾਲ ਹੈ। ਦੂਸਰਾ ਇਹ ਜਿਹੜੀ ਰਿੰਗ ਰੋਡ ਬਣ ਰਹੀ ਹੈ ਜੀ, ਇਹ ਚਾਲੂ ਹੋ ਹੀ ਗਈ ਹੈ, ਤੁਹਾਨੂੰ ਪਤਾ ਹੀ ਹੈ।
ਤਾਂ ਟ੍ਰੈਫਿਕ ਨੇ ਇੱਧਰ ਦੀ ਆਉਣਾ ਹੈਗਾ। ਤਾਂ ਪ੍ਰਸ਼ਾਸਨ ਨੂੰ ਵੀ ਮੈਨੂੰ ਲੱਗਦਾ ਹੈ, ਜਿੱਥੋਂ ਤੱਕ ਪ੍ਰਸ਼ਾਸਨ ਨੂੰ ਵੀ ਇਹ ਹੈ ਵੀ ਉੱਥੇ ਜਾਮ ਲੱਗ ਜਾਂਦਾ ਬੱਸ ਅੱਡੇ ਤੇ, ਕੋਈ ਨਾ ਕੋਈ ਮੁਜ਼ਾਹਰਾ ਹੁੰਦਾ ਤੇ ਉਹ ਫਿਰ ਸਾਰਾ ਭਾਗੂ ਰੋਡ ਵੀ ਦੀ ਜਾਂਦਾ ਹੈ।
ਤੇ ਅਪੀਲ ਕੀ ਕਰਦੇ ਹੋ ਤੁਸੀਂ ਜਿਹੜੀ ਮਤਲਬ?
ਮੈਂ ਤਾਂ ਦੇਖੋ ਮੇਰੇ ਵੱਲੋਂ ਜਾਂ ਆਪਾਂ ਤੁਸੀਂ ਸਾਰੇ ਬੈਠੇ ਹੋ, ਸਾਡੀ ਅਪੀਲ ਤਾਂ ਇਹੀ ਹੈ ਕਿ ਭਾਗੂ ਰੋਡ ਨੂੰ ਚੌੜੀ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਬਹੁਤ ਵੱਡੀ ਦਿੱਕਤ ਹੈਗੀ ਹੈ, ਰੋਜ਼ ਇੱਥੇ ਬਹੁਤ ਵੱਡੇ ਜਾਮ ਲੱਗਦੇ ਨੇ, ਠੀਕ ਹੈ। ਜਿਨ੍ਹਾਂ ਨੂੰ ਕੋਈ ਕਾਨੂੰਨੀ ਤੌਰ ਤੇ ਮੁਆਵਜ਼ਾ ਦੇਣਾ ਬਣਦਾ ਹੈਗਾ, ਜੇ ਕਿਸੇ ਦੀ ਕੋਈ ਟੁੱਟ ਭੱਜ ਹੁੰਦੀ ਉਹ ਵੀ ਬਣਦਾ ਹੈਗਾ। ਅਸੀਂ ਉਹਨਾਂ ਦੇ ਨਾਲ ਇਸ ਗੱਲ ਦੀ ਵੀ ਪੈਰਵਾਈ ਕਰਾਂਗੇ। ਜੇ ਕਿਸੇ ਕੋਈ ਦੁਕਾਨਦਾਰ ਦਾ ਕੋਈ ਕਿਰਾਏਦਾਰ ਹੈਗਾ, ਕੋਈ ਉਹਦੇ ਮਾਲਕ ਨਾਲ ਡਿਸਪਿਊਟ ਨਹੀਂ ਹੈ, ਤਾਂ ਉਹ ਆਪਦੀ ਮਗਰ ਦੁਕਾਨ ਉਸ ਤਰ੍ਹਾਂ ਸੈਟਲਮੈਂਟ ਕਰ ਸਕਦਾ। ਸਾਰਿਆਂ ਦੀ ਅਸੀਂ ਅੱਜ ਇੱਕ ਸਾਰਿਆਂ ਦੀ ਇੱਕ ਛੋਟੇ ਜਿਹੇ ਟਾਈਮ ਦੇ ਵਿੱਚ ਇੱਕ ਮੀਟਿੰਗ ਰੱਖੀ ਸੀਗੀ। ਮੀਟਿੰਗ ਦਾ ਮਕਸਦ ਇਹ ਸੀਗਾ ਕਿ ਕੱਲ ਜਿਹੜੇ ਕੋਈ ਦੁਕਾਨਾਂ ਵਾਲੇ, ਕੋਈ ਕਿਰਾਏਦਾਰ, ਉਹਨਾਂ ਨੇ ਕੱਲ ਇੱਥੇ ਅਖਬਾਰਾਂ ਦੇ ਵਿੱਚ ਇਹ ਦਿੱਤਾ ਸੀਗਾ ਕਿ ਜਿਹੜੇ ਲੋਕ ਹੈਗੇ ਆ ਭਾਗੂ ਰੋਡ ਦੇ ਵਸਿੰਦੇ ਹੈਗੇ ਆ ਤੇ ਜਾਂ ਦੁਕਾਨਦਾਰ ਹੈ, ਉਹਨਾਂ ਨੂੰ ਭਾਗੂ ਰੋਡ ਚੌੜਾ ਨਹੀਂ, ਉਹਨਾਂ ਦੀ ਕੋਈ ਰੁਚੀ ਨਹੀਂ ਹੈ ਕਰਾਉਣ ਦੇ ਵਿੱਚ, ਤੇ ਇਹ ਐਮਸੀ ਸਾਹਿਬ ਦਾ ਕੋਈ ਨਿੱਜੀ ਫੈਸਲਾ ਹੈ। ਇਸ ਮਕਸਦ ਦੇ ਨਾਲ ਮੈਂ ਸਾਰੇ ਜਿੰਨੇ ਵੀ ਆਪਣੇ ਭਾਗੂ ਰੋਡ ਕਰਕੇ ਮੈਂ ਗੱਲ ਕਰੀ ਹੈ ਕਿ ਭਾਈ ਆਪਾਂ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਪਹਿਲਾਂ ਤੁਸੀਂ ਮੈਨੂੰ ਇਹ ਵਿਸ਼ਵਾਸ ਦਿਵਾਓ ਕਿ ਇਹ ਜਿਹੜਾ ਆਪਾਂ ਕੰਮ ਕੀਤਾ ਹੈ, ਵੀ ਆਪਾਂ ਚੰਗਾ ਕੰਮ ਕੀਤਾ, ਤੁਹਾਡੀ ਸਹਿਮਤੀ ਨਾਲ ਕੀਤਾ, ਇਸ ਮਕਸਦ ਵਾਸਤੇ ਇਹ ਅੱਜ ਇਕੱਠੇ ਹੋਏ ਆ।
ਭਾਗੂ ਰੋਡ ਦੀਆਂ 21 ਗਲੀਆਂ ਚੋਂ ਆਪਾਂ ਕਿੰਨੇ ਕੁ ਬੰਦੇ, 1, 2, 2 ਜਾਂ 4, ਕਿੰਨੇ ਕੁ ਬੰਦੇ ਬੁਲਾਏ ਸੀ, ਕਿੰਨੇ ਆ ਗਏ ਆ ਤੇ ਇਹਨਾਂ ਨੇ ਕੀ ਤੁਹਾਨੂੰ ਇਹ ਅੱਗੇ?
ਇਹ ਬੰਸਲ ਸਾਹਿਬ ਅੱਜ 21 ਗਲੀਆਂ ਨੇ ਭਾਗੂ ਰੋਡ ਦੀਆਂ, ਉਹਦੇ ਵਿੱਚੋਂ ਤੁਸੀਂ ਐ ਸਮਝ ਲਓ ਵੀ 60-70 ਬੰਦੇ ਇੱਕ ਛੋਟੇ ਜਿਹੇ ਉਸ 'ਚ ਹੀ ਮੌਜੂਦ ਬੰਦੇ ਆ ਸਾਰੇ। ਹਰੇਕ ਗਲੀ ਚੋਂ ਦੋ ਜਾਂ ਤਿੰਨ ਬੰਦੇ ਇੱਥੇ ਆ ਕੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਜੋ ਕੰਮ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਹੈ, ਹਰ ਸਮੇਂ ਨਾਲ ਹੈ, ਜਿੱਥੇ ਵੀ ਜਾਣਾ ਹੈ। ਤੇ ਇਹ ਆਪਾਂ ਜਿਹੜਾ ਕੰਮ ਹੈਗਾ ਇਹ ਭਾਗੂ ਰੋਡ ਦੇ ਭਲਾਈ ਵਾਸਤੇ ਕੰਮ ਹੈਗਾ ਇਹ। ਤੇ।
ਲੋੜ ਹੀ ਨਹੀਂ, ਵਿੰਦਰ ਆ ਰਿਹਾ ਬਾਹਰ ਬਾਹਰ, ਇੱਕ ਮਿੰਟ।